ਹੈਲੋ ਜੀ, ਤੇ ਆਪਾਂ ਵੇਖ ਲਓ ਜੀ ਸ਼ਾਪਿੰਗ ਕਰਕੇ ਆ ਗਏ ਹਾਂ ਤੇ ਇੰਨਾ ਸਾਰਾ ਸਮਾਨ ਲਿਆ, ਕਰਵਾਚੌਥ ਦਾ ਸਮਾਨ ਲਿਆ। ਅੱਜ ਮੇਰੇ ਸਰਦਾਰ ਸਾਹਿਬ ਨੇ ਮੈਨੂੰ ਸਮਾਨ ਦਵਾਇਆ। ਆਹ ਵੇਖੋ ਚੂੜਾ ਲੈ ਕੇ ਆ ਗਏ ਕਰਵਾਚੌਥ ਦਾ ਨਾ। ਤੇ ਹਰਪ੍ਰੀਤ ਦੇ ਵੀ ਕੁਝ ਖਾਣ ਵਾਸਤੇ ਆਪਾਂ ਟੋਸ ਲਏ, ਬਹੁਤ ਸਾਰਾ ਸਮਾਨ ਲੈ ਕੇ ਆਏ ਹਾਂ ਅੱਜ ਆਪਾਂ। ਆ ਹਰਪ੍ਰੀਤ ਦੇ ਦਵਾ ਆਪਾਂ ਸਮਾਨ ਬਣਾਉਣਾ, ਦਵਾਈ ਇਹਦੀ, ਉਸ ਵਾਸਤੇ ਲੈ ਕੇ ਆਏ ਹਾਂ। ਬਾਕੀ ਅਸੀਂ ਇੰਨਾ ਸਮਾਨ ਲੈ ਕੇ ਆ ਗਏ ਹਾਂ, ਸ਼ਹਿਰ 'ਚ ਸ਼ਾਪਿੰਗ ਕਰ ਰਹੇ ਹਾਂ ਤੇ ਆਪਾਂ ਤੁਹਾਨੂੰ ਕੱਲ੍ਹ ਦੇ ਵਲੋਗ ਵਿੱਚ ਵਿਖਾਵਾਂਗੇ ਹੋਰ ਕੁਝ ਵੀ ਆਪਾਂ ਕੀ ਕਰਦੇ ਹਾਂ।
ਜੀ। ਤੇ ਸਮਾਨ ਸਮੂਨ ਆ ਗਿਆ ਹੈ ਤੇ ਸੂਟ ਵੀ ਇਹਦਾ ਸੋਹਣਾ ਦੇਤਾ ਆਪਾਂ ਇਹਦਾ ਇੱਕ ਵਧੀਆ ਜਿਹਾ ਉੱਥੇ ਸੂਟ ਸਾ ਆ ਜਾਊਗਾ, ਪਤਾ ਲੱਗਣਾ ਵੀ ਉਹ ਕਿਹੋ ਜਿਹਾ ਬਣਦਾ ਤੇ ਸਾਰਾ ਜਦੋਂ ਇਹ ਪਾਊਗੀ ਤਾਂ ਪਤਾ ਲੱਗਣਾ ਕੱਲ੍ਹ ਨੂੰ, ਪਰਸੋਂ ਪਾਉਣਾ।
ਕਰਵਾ ਹਾਂ, ਕਰਵਾਚੌਥ ਤੇ ਬਹੁਤ ਵਧੀਆ ਵਲੋਗ ਆਊਗਾ ਕਿਉਂਕਿ ਬਹੁਤ ਸਪੈਸ਼ਲ ਵਲੋਗ ਆਣਾ।
ਤੇ ਇਹਦੇ ਬਲੌਗ ਨਾ ਕੋਈ ਪਤਾ ਨਹੀਂ ਕਿਹੋ ਕਿਹੋ ਜਿਹੇ ਆਉਂਦੇ ਆ, ਕਈ ਵਾਰੀ ਕਰਵਾਚੌਥ ਤੇ ਆ ਜਾਂਦੇ ਆ, ਕਈ ਵਾਰੀ ਬਿਨਾਂ ਚੌਥ ਤੋਂ ਵੀ ਆ ਜਾਂਦੇ ਆ।
ਕਿਉਂ?
ਹੋਰ ਪਹਿਲਾਂ ਐਡਵਾਂਸ ਕਹਿ ਦਿੰਦੀ ਹੈ, ਬਣਦਾ ਇੱਕ ਵੀ ਨਹੀਂ।
ਨਹੀਂ, ਹੁਣ ਬਣੂਗਾ, ਆਪਾਂ ਵੀਡੀਓ ਵਧੀਆ ਲੈ ਕੇ ਆਵਾਂਗੇ, ਜ਼ਰੂਰ ਦੇਖਿਓ ਜੇ ਆਪਣੇ ਵਲੋਗ ਵਧੀਆ ਆਵੇਗਾ, ਆਪਾਂ ਸਾਰੀ ਤਿਆਰੀ ਕਰਾਂਗੇ।
ਅੱਛਾ ਜੀ।
ਸੱਸ ਮਾਂ ਤਾਂ ਹੈ ਨਹੀਂ ਵੀ ਜਿਹੜੀ ਵੀ ਕੋਈ ਸਮਝਾਵੇ ਜਾਂ ਕਰੇ। ਅਸੀਂ ਹੈਗੇ ਹਾਂ ਸਾਰਾ ਕੁਝ
ਹਾਂਜੀ, ਸਹੀ ਆ। ਇੱਦਾਂ ਹੀ ਆ ਜੀ, ਕੋਈ ਆਪਣਾ ਹੈ ਨਹੀਂ, ਆਪਾਂ ਤਿੰਨੇ ਹੀ ਸਾਡੇ ਅਸੀਂ ਪਰਿਵਾਰ ਹੈਗੇ ਆ ਤੇ ਬਾਕੀ ਐਡਾ ਵੱਡਾ ਪਰਿਵਾਰ ਤੁਸੀਂ ਹੋ।
ਹੋਈ ਵੀ ਖਰਾਬ ਕਰਤੀ।
ਤੇ ਉੱਧਰ ਵੇਖ ਲਓ ਹੱਥੋਂ ਹੱਥ ਹੀ ਹਰਪ੍ਰੀਤ ਨੂੰ ਤਾਂ ਸ਼ੌਂਕ ਸੁਰਖੀਆਂ ਦਾ ਹੀ ਹੈ, ਹੋਰ ਕੁਛ ਵੀ ਨਹੀਂ। ਉਹ ਦੇਖ ਲਓ ਸਾਡਾ ਕਾਲੂ ਜਿਹਾ ਨਾ, ਓਏ ਕਾਲੂ ਕੀ ਕਰਦਾ? ਤੇ ਇੱਦਾਂ ਹੀ ਆ ਜੀ, ਮਹਿਸੂਸ ਬੜੀ ਹੁੰਦੀ ਹੈ, ਕਮੀ ਮਹਿਸੂਸ ਹੁੰਦੀ ਹੈ, ਮਾਂ ਦੀ ਵੀ ਹੁੰਦੀ ਹੈ, ਪਿਓ ਦੀ ਵੀ ਹੁੰਦੀ ਹੈ। ਸਾਰੇ ਫਿਰ ਕਈ ਵਾਰ ਕਹਿ ਦਿੰਦੇ ਆ ਵੀ ਤੁਸੀਂ ਇਹ ਗੱਲਾਂ ਕਰਦੇ ਰਹਿੰਦੇ ਹੋ, ਤੇ ਬਾਈ ਗੱਲਾਂ ਕਰਨੀਆਂ ਪੈਂਦੀਆਂ ਜਦੋਂ ਬੰਦੇ ਨੂੰ ਕੋਈ ਵਾਰ ਤਿਉਹਾਰ ਹੁੰਦਾ ਨਾ ਤਾਂ ਨੇੜੇ ਕੋਈ ਨਹੀਂ ਖੜਦਾ ਹੈਗਾ।
ਖਜੂਰਾਂ ਲੈ ਲਾ, ਆ ਤਸਲੇ ਤੇ ਵੇਖ ਫਿਰ।
ਹਰਪ੍ਰੀਤ ਦੀਆਂ ਸਲੇਟੀਆਂ ਸਲੂਟੀਆਂ ਵੀ ਲੈ ਜਾਂਦੀਆਂ, ਬਰਤੇ ਵੀ ਲੈ ਕੇ ਆਏ ਆ। ਸਲੇਟੀ ਟੁੱਟੀ ਪਈ ਸੀ ਇਹਦੀ, ਬਾਲੀ ਖਰਾਬ ਹੋਈ ਪਈ ਸੀ, ਤਾਂ ਲੈ ਕੇ ਆਏ ਸਲੇਟ ਇਹਦੀ।
ਹਾਂਜੀ, ਆ ਵੇਖ ਨਵੀਂ ਲਿਆ ਕੇ ਦੇਤੀ।
ਤੇ ਗੱਲ ਕਰ ਰਹੇ ਸੀ ਭੈਣਾਂ ਭਰਾਵਾਂ ਦੀ, ਤੇ ਇੱਦਾਂ ਹੀ ਆ ਜੀ, ਗੱਲ ਕਰਦਾ ਮੈਂ ਆਪਦੇ ਮਾਂ ਪਿਓ ਦੀ,
ਪੈਨ ਨਹੀਂ ਚੱਲਦਾ, ਚੱਲਣਾ ਚਲਾ।
ਤੇ ਮਾਂ ਪਿਓ ਤੋਂ ਬਿਨਾਂ ਬਿਨਾਂ ਕਿੰਨਾ ਸੁੰਨਾ ਹੀ ਲੱਗਦਾ ਹੈ ਨਾ। ਯਾਦ ਆਉਂਦੀ ਹੈ ਮਾਂ ਪਿਓ ਦੀ ਜਦੋਂ, ਜਿਹੜੀ ਮਾਂ ਨੇ ਇੰਨਾ ਕੁਛ ਪਾਲ ਕੇ ਇੰਨਾ ਵੱਡਾ ਕੀਤਾ, ਦੁਨੀਆ ਦਿਖਾਈ, ਜਹਾਨ ਦਿਖਾਇਆ, ਅੱਜ ਉਹ ਮਾਂ ਨਾਲ ਹੀ ਨਾ ਰਵੇ ਤਾਂ ਕਿੰਨਾ ਬੰਦੇ ਨੂੰ ਮਹਿਸੂਸ ਹੁੰਦਾ, ਬਹੁਤ ਮਹਿਸੂਸ ਹੁੰਦਾ।
ਐਵੇਂ ਹੀ ਆ ਵੀ ਕਮੀ ਤਾਂ ਮਹਿਸੂਸ ਹੁੰਦੀ ਹੈ, ਪਰ ਅਸੀਂ ਤਾਂ ਜਿੰਨਾ ਹੀ ਸੌਖਾ ਹੀ ਰੱਖਿਆ ਵਾਧੂ ਤੇ, ਪਰ ਕੋਈ ਰਹਿੰਦਾ ਨਹੀਂ ਸਾਡੇ ਕੋਲ, ਕੀ ਕਰੀਏ। ਪਰ ਅਸੀਂ ਹੁਣ ਆਪਦੇ ਤਿੰਨਾਂ ਜੀਆਂ ਦਾ ਪਰਿਵਾਰ ਬਣਾ ਲਿਆ, ਅਸੀਂ ਸਾਰਾ ਕੁਛ ਆਪ ਦੇਖਦੇ ਗੇ।
ਤੇ ਬਾਕੀ ਫੈਮਿਲੀ ਤੁਸੀਂ ਹੋ ਸਾਡੀ, ਜਿਹੜੇ ਸਾਡੇ ਸੁੱਖ ਦੁੱਖ ਸੁਣਦੇ ਹੋ, ਤੁਸੀਂ ਸਾਡੇ ਨਾਲ ਰਹਿੰਦੇ ਹੋ, ਸਾਡਾ ਹਰ ਦੁੱਖ ਸੁੱਖ ਤੁਸੀਂ ਵੰਡਦੇ ਹੋ ਸਾਡੇ ਨਾਲ। ਤੇ ਇੱਕ ਗਰੀਬ ਜਿਹੀ ਫੈਮਿਲੀ ਆ, ਸਾਡੇ ਨਾਲ ਕੋਈ ਰਹਿੰਦਾ ਤਾਂ ਹੈ ਨਹੀਂ ਗਾ, ਨਾ ਕੋਈ ਵੀ ਨਹੀਂ। ਬਸ ਆਹ ਸੁੰਨੇ ਜਗ੍ਹਾ 'ਚ ਅਸੀਂ ਬੈਠੇ ਰਹਿੰਦੇ ਹਾਂ ਇੱਥੇ ਇੱਦਾਂ ਹੀ, ਤੇ ਇੱਥੇ ਖੇਤੀ ਕਰ ਛੱਡੀ ਦੀ ਹੈ ਤੇ ਕੰਮ ਇੱਦਾਂ ਹੀ ਆਪਣਾ ਚੱਲਦੇ ਰਹਿੰਦੇ ਆ ਇਸ ਸੁੰਨਿਆਂ ਖੇਤਾਂ ਵਿੱਚ। ਆਹ ਚਿੜੀਆਂ ਬੋਲਦੀਆਂ ਚਹਿਕਦੀਆਂ ਰਹਿੰਦੀਆਂ ਸਾਡੀਆਂ ਬਸ, ਹੈ ਨਾ। ਇਹਨਾਂ ਦੇ
ਸਾਡਾ ਤਾਂ ਅਸੀਂ ਨਾ ਫਿਰ ਜਾਨਵਰ ਹੈਗੇ ਸਾਡੇ, ਗਾਵਾਂ ਬੱਕਰੀਆਂ, ਸਾਡਾ ਉਹਨਾਂ ਨਾਲ ਹੀ ਫਿਰ ਜੀ ਜਾਵੇ ਐਵੇਂ ਲੱਗਿਆ।
ਸਾਡਾ ਉਹਨਾਂ ਨਾਲ ਹੀ ਲੱਗਦਾ, ਤੇ ਆਹ ਚਿੜੀਆਂ ਦੀ ਆਵਾਜ਼ ਸੁਣੀ ਰੱਖਦੇ ਹਾਂ ਤੇ ਆਪਦਾ ਮਨ ਪਰਚਾ ਲੈਂਦੇ ਹਾਂ ਬਾਈ।
ਹਾਂਜੀ, ਊੜਾ ਦੇ
ਜਦੋਂ ਬੰਦਾ ਆਪਦੇ ਪਰਿਵਾਰ ਤੋਂ ਦੂਰ ਰਹਿੰਦਾ, ਭੈਣਾਂ ਭਰਾਵਾਂ ਤੋਂ ਦੂਰ ਰਹਿੰਦਾ, ਤੇ ਉਹ ਕਿੱਦਾਂ ਜਿੰਦਾ ਹੋਣਾ, ਹੈ ਨਾ। ਸਾਡੇ ਵਾਂਗੂ ਸੋਚਦਾ ਤਾਂ ਹੋਣਾ ਹੀ ਆ ਯਾਰ, ਇਹ ਜ਼ਿੰਦਗੀ ਨਾਲ ਤਾਂ ਰੱਬ ਵੈਸੇ ਹੀ ਚੱਕ ਹੀ ਲਵੇ।
ਚੰਗਾ ਹੀ ਆ। ਤਾਂ ਬਹੁਤ ਮਨ ਨੂੰ ਬਸ ਠੇਸ ਜਿਹੀ ਪਹੁੰਚਦੀ ਹੈ ਜਦੋਂ ਇਹ ਮਨ ਉਦਾਸ ਹੁੰਦਾ, ਜਦੋਂ ਇੱਦਾਂ ਦੀਆਂ ਕੋਈ ਗੱਲਾਂ ਬਾਤਾਂ ਹੁੰਦੀਆਂ ਨਾ।
ਮਨ ਉਦਾਸ ਨਹੀਂ ਕਰੀਦਾ। ਕਹਿੰਦੇ ਨਾ ਪਰਿਵਾਰ।
ਤੇ ਚਲੋ ਜੀ, ਮਹਾਰਾਜ ਜਦੋਂ ਆਪਾਂ ਨੂੰ ਚੰਗਾ ਕਰੂਗਾ, ਕਦੇ ਤਾਂ ਨਾਲ ਜੁੜਨਗੇ ਉਹ।
ਬਿਲਕੁਲ ਜੀ।
ਵਾਹਿਗੁਰੂ ਸਤਿਨਾਮ ਮੇਰਾ ਬਾਬਾ ਨਾਨਕ ਹੈ ਜਿਹੜਾ।
ਬਾਕੀ ਇਹ ਗੱਲ ਹੈ ਵੀ ਪਰਵਾਹ ਨਹੀਂ ਕਰਦੇ, ਤੁਸੀਂ ਸਾਡੇ ਨਾਲ ਹੋ, ਸਾਡੀ ਮਾਵਾਂ ਵੀ ਤੁਸੀਂ ਹੋ, ਸਾਡੇ ਪਿਓ ਵੀ ਤੁਸੀਂ ਹੋ, ਸਾਡੇ ਭੈਣ ਭਰਾ ਵੀ ਤੁਸੀਂ ਹੋ, ਸਾਰੀ ਤੁਹਾਨੂੰ ਫੈਮਿਲੀ, ਕਿਉਂਕਿ ਤੁਸੀਂ ਸਾਡੇ ਨਾਲ ਇੰਨਾ ਸਾਥ ਦੇ ਰਹੇ ਹੋ, ਸਾਡੀ ਸਪੋਰਟ ਕਰ ਰਹੇ ਹੋ, ਤਾਂ ਸਾਰਿਆਂ ਤੋਂ ਵੱਡੀ ਫੈਮਿਲੀ ਤਾਂ ਤੁਸੀਂ ਹੀ ਸਾਡੀ ਹੋ ਬਸ ਇਸ ਟਾਈਮ ਤਾਂ।
ਅਸੀਂ ਜਦੋਂ ਨਾ ਇਕੱਲੇ ਹੀ ਰਹਿੰਦੇ ਸੀ ਉਦੋਂ ਸਟਾਰਟ ਕਰਿਆ ਸੀ, ਸਿਰਫ ਇਸੇ ਕਰਕੇ ਵੀ ਜਦੋਂ ਮਰ ਜਾਵਾਂਗੇ ਨਾ ਅਸੀਂ, ਤੇ ਸਾਨੂੰ ਕੋਈ ਤਾਂ ਵੇਖਿਆ ਕਰੂਗਾ ਵੀ ਆਹ ਵੀ ਤਾਂ ਬੰਦੇ ਕਿਤੇ ਜੀਂਦੇ ਹੁੰਦੇ ਸੀ, ਕਿਤੇ ਰਹਿੰਦੇ ਹੁੰਦੇ ਸੀ, ਹਨਾ।
ਤੇ ਮਨ ਨਹੀਂ ਹੌਲਾ ਕਰੀਦਾ।
ਐਵੇਂ ਹੀ ਆ ਬਸ, ਜਦੋਂ ਕੋਈ ਨਹੀਂ ਨਾ ਵੇਖਦਾ ਤਾਂ ਬੰਦੇ ਨੂੰ ਮਨ ਦੁਖਦਾ, ਬੜਾ ਦੁਖਦਾ। ਵੇਖੋ ਇਹਨਾਂ ਇਲਾਕਿਆਂ 'ਚ ਰਹਿਣਾ, ਇੱਕ ਅੱਸੀ ਪਰਿਵਾਰ ਹੈਗੇ ਆ ਜਿਹੜੇ ਇੱਥੇ ਬੈਠੇ ਆ।
ਹੂੰ।
ਲੋਕ ਕਹਿੰਦੇ ਨਾ ਤੁਸੀਂ ਬਾਹਲੇ ਕਰਦੇ ਹੋ, ਐਂ ਕਰਦੇ ਹੋ ਜੀ, ਤੇ ਬਾਹਲੇ ਤਾਂ ਇੱਦਾਂ ਹੁੰਦਾ ਹੀ ਆ ਜੀ। ਹੁਣ ਅਸੀਂ ਇੱਥੇ ਬੈਠੇ ਹਾਂ ਰਾਜਸਥਾਨ ਜੈਸਲਮੇਰ ਏਰੀਏ 'ਚ, ਹੋਰ ਵੀ ਬੈਠੇ ਹੋਣੇ ਆ, ਲੇਕਿਨ ਉਹ ਪਰਿਵਾਰਾਂ ਦੇ ਨਾਲ ਬੈਠੇ ਆ ਜੀ। ਉਹਨਾਂ ਦਾ ਮਾਂ ਪਿਓ ਨਾਲ ਹੋਊਗਾ, ਭੈਣ ਭਰਾ ਨਾਲ ਹੋਊਗਾ ਜਾਂ ਜਾਂ ਮਾਂ ਨਾਲ ਹੋਊਗੀ, ਕੋਈ ਨਾ ਕੋਈ ਤਾਂ ਉਹਨਾਂ ਦੇ ਨਾਲ ਸਾਥ ਹੈਗਾ। ਸਾਡਾ ਸਾਥ ਕੋਈ ਵੀ ਨਹੀਂ ਹੈ, ਸਾਡਾ ਸਾਥ ਇਕੱਲਾ ਹੀ ਆ ਤੇ ਇਕੱਲਾ ਹੀ ਰਹਿਣਾ, ਪਤਾ ਨਹੀਂ ਕਿੰਨਾ ਕੁ ਚਿਰ। ਤੇ ਇਹੀ ਸੋਚਦੇ ਆ ਵੀ ਹੁਣ ਆਪਾਂ ਉੱਥੇ ਥਾਂ ਵੀ ਜਿਹੜੀ ਹੈਗੀ ਆ ਨਹੀਂ ਲੈਣੀ, ਜਗ੍ਹਾ ਜੁਗਾ ਆਪਾਂ ਇੱਥੇ ਲੈ ਲੈਣੀ ਆ। ਹੁਣ ਇੱਥੇ ਪਤਾ ਕਰ ਰਹੇ ਹਾਂ ਆਪਾਂ ਜ਼ਮੀਨ ਦਾ, ਜਗ੍ਹਾ ਦਾ, ਪਲਾਟ ਦਾ, ਤੇ ਸੌਦਾ ਇੱਥੇ ਕਰ ਲਾਂਗੇ, ਪਲਾਟ ਤੇ ਇੱਥੇ ਹੀ ਰਵਾਂਗੇ ਤੇ ਬਸ ਆਪਦੇ ਭੈਣਾਂ ਭਰਾਵਾਂ ਨੂੰ ਛੱਡ ਦੇਣਾ ਹੁਣ।
ਤੇ ਇਹੀ ਸੋਚਦੇ ਨੇ ਵੀ ਜਦੋਂ ਹੋਣ ਨਹੀਂ ਸਾਡੇ ਨਾਲ ਤਾਂ ਫਿਰ ਉੱਥੇ ਜਾ ਕੇ ਥੋੜ੍ਹੀ ਸਾਡੇ ਉੱਥੇ ਜਾ ਕੇ ਤਾਂ ਫਿਰ ਜ਼ਿਆਦਾ ਹੋਰ ਹੋਣਗੇ, ਤੇ ਇਹੀ ਚੰਗਾ ਕਹਿੰਦੇ ਵੀ ਅਸੀਂ ਇੱਥੇ ਰਹਿੰਦੇ ਠੀਕ ਆ, ਚੰਗੇ ਆ, ਵਧੀਆ।
ਇੱਥੇ ਹੀ ਚੰਗੇ ਆ, ਉੱਥੇ ਜਾ ਕੇ ਫਾਇਦਾ ਵੀ ਨਹੀਂ ਹੈਗਾ, ਕੋਈ ਨਹੀਂ ਨਾਲ ਰਹਿੰਦਾ ਤੇ ਇਹਨਾਂ ਇਲਾਕਿਆਂ 'ਚ ਰਹਿਣਾ ਬੜਾ ਔਖਾ ਹੈ।
ਨਾ।
ਤੇ ਅਸੀਂ ਕਈ ਵਾਰੀ ਇੱਥੇ ਰਹਿੰਦੇ ਹੁੰਦੇ ਆ ਨਾ, ਤੇ ਬੜੇ ਸਾਡੇ ਲੋਕਾਂ ਨੇ ਪੈਸੇ ਵੀ ਖਾ ਖੂ ਜਾਂਦੇ ਹੁੰਦੇ ਸੀਗੇ। ਪਿਛਲੀ ਵਾਰੀ ਆਪਣੇ ਪੈਸੇ ਖਾ ਗਏ ਹਨਾ, ਆਪਾਂ ਜਦੋਂ ਉੱਥੇ ਰਹੇ ਸੀਗੇ, ਸਾਡੇ ਪੈਸੇ ਲੱਖ ਰੁਪਇਆ ਬਚਿਆ ਸੀ, ਸਾਡਾ ਲੱਖ ਰੁਪਇਆ ਹੀ ਖਾ ਗਏ ਬੰਦੇ ਨਾ।
ਨਾ ਬੰਦ ਕਰ ਦੇ ਪੁੱਤ, ਬੰਦ ਕਰ ਵੇਖੀ। ਮੈਂ ਤਾਂ
ਤੇ ਹਰਪ੍ਰੀਤ ਨੇ ਸੁਰਖੀ ਖਰਾਬ ਕਰਤੀ ਆ, ਵੇਖ ਲਓ। ਅਸੀਂ ਨਾ
ਸਾਲ ਵਿੱਚ ਨਾ ਇੱਕ ਵਾਰੀ ਚੀਜ਼ ਲੈਣੀ ਆ ਸਾਰੇ। ਇੱਕ ਤੁਹਾਨੂੰ ਦੱਸਦੀ ਵੀ ਅਸੀਂ ਨਾ ਇਹ ਜਿਹੜੇ ਸਮਾਨ ਲਿਆ ਨਾ, ਅਸੀਂ ਕਦੀ ਵੀ ਐ ਨਹੀਂ ਵੀ ਅਸੀਂ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ ਖਰੀਦਾਂਗੇ। ਮੇਰੇ ਅਸੀਂ ਸਾਡੇ ਸਾਲ ਬਾਅਦ ਤਾਂ ਅਸੀਂ ਸੂਟ ਲੈਂਦੇ ਹਾਂ ਤੇ ਸਾਲ ਬਾਅਦ ਹੀ ਕਦੀ ਇਹੋ ਜਿਹੀ ਚੀਜ਼ ਲੈਂਦੇ ਹਾਂ। ਬਾਕੀ ਅਸੀਂ ਘਰੇ ਸਿੰਪਲ ਹੀ ਰਹਿੰਦੇ ਹਾਂ, ਜਿਵੇਂ ਆ ਉੱਦਾਂ ਹੀ ਰਹਿੰਦੇ ਹਾਂ।
ਬਸ ਇੱਦਾਂ ਹੀ ਦਾ ਹੀ ਗੱਲਾਂ ਨੇ ਭਾਜੀ।
ਹਾਂ, ਤੇ ਥੋੜ੍ਹਾ ਜਿਹਾ ਮਨ ਨੂੰ ਹੌਸਲਾ ਦੇ ਲਈ। ਲੋਕਾਂ ਨੂੰ ਲੱਗਦਾ ਹੋਊਗਾ ਪਤਾ ਨਹੀਂ ਰੋਜ਼ ਹੀ ਲੈਂਦੇ ਨੇ ਸਮਾਨ। ਨਹੀਂ ਜੀ, ਅਸੀਂ ਬਹੁਤ ਜਦੋਂ ਕਹਿੰਦੇ ਨਾ
ਲੈਂਦੇ ਹਾਂ ਤਾਂ ਹੁਣ ਚਲੋ ਕਦੇ ਕਦੇ ਲੈ ਲੈਂਦੇ ਹਾਂ, ਤਾਂ ਫਿਰ ਕੀ, ਆਪਦੇ ਪੈਸਿਆਂ ਨਾਲ ਲੈਂਦੇ ਹਾਂ, ਆਪਦੇ ਕਰਦੇ ਹਾਂ, ਕਮਾਉਂਦੇ ਹਾਂ, ਖਾਂਦੇ ਹਾਂ ਤੇ ਲੈ ਲਈਦਾ। ਤੇ ਬਸ ਇੱਦਾਂ ਹੀ ਕਰੀ ਰੱਖਾਂਗੇ ਆਪਦਾ। ਹਰਪ੍ਰੀਤ ਨੂੰ ਪੜ੍ਹਾਉਣਾ, ਨੂੰ ਪੜ੍ਹਾਵਾਂਗੇ ਤਾਂ ਹੀ ਜਾ ਕੇ ਕਾਮਯਾਬ ਹੋਵਾਂਗੇ, ਤੇ ਕਾਮਯਾਬੀ ਤੁਸੀਂ ਸਾਨੂੰ ਦਿਵਾਉਣੀ ਹੈ ਜੀ। ਬਸ ਤੁਸੀਂ ਸਾਡੀ ਫੈਮਿਲੀ ਹੋ, ਤੁਸੀਂ ਸਾਨੂੰ ਕਾਮਯਾਬੀ ਇੱਕ ਦਿਨ ਇੱਕ ਦਿਨ ਜ਼ਰੂਰ ਦਿਵਾਓਗੇ, ਸਾਨੂੰ ਪੂਰਾ ਵਿਸ਼ਵਾਸ ਹੈ ਤੁਹਾਡੇ ਸਾਰਿਆਂ 'ਤੇ।
ਸਾਨੂੰ ਉਮੀਦ ਹੈ ਵੀ ਅਸੀਂ ਤਾਂ ਸਾ- ਅਸੀਂ ਵੀ ਐਸੀ ਉਮੀਦ ਸਾਨੂੰ ਪੂਰੀ ਹੈ ਵੀ ਤੁਸੀਂ ਸਾਡੇ ਨਾਲ ਹੋ ਨਾ, ਸਾਡਾ ਇੱਕ ਦਿਨ ਸਾਰਾ ਕੁਝ ਹੀ ਬਣ ਜਾਣਾ। ਇਸ ਕਰਕੇ ਅਸੀਂ ਪਰਵਾਹ ਨਹੀਂ ਕਰਦੇ ਕਿਸੇ ਗੱਲ ਦੀ।
ਹਾਂਜੀ, ਐਵੇਂ ਹੀ ਹੁੰਦਾ ਜੀ।
ਬਿਲਕੁਲ ਜੀ। ਤੇ ਮਨ ਨੂੰ ਤਾਂ ਨਾ ਥੋੜ੍ਹਾ ਜਿਹਾ ਅਸੀਂ ਗੱਲਾਂ ਸ਼ੇਅਰ ਨਹੀਂ ਕਰਦੇ ਕਿਉਂਕਿ ਸਾਨੂੰ ਨਾ ਫਿਰ ਨਾ ਦਿਨ ਦੇ ਚੇਤੇ ਆ ਕੇ ਨਾ ਰੋਣਾ ਆ ਜਾਂਦਾ, ਇਸ ਕਰਕੇ ਅਸੀਂ ਗੱਲਾਂ ਕੱਢਦੇ ਹੀ ਨਹੀਂ ਹਾਂ। ਬਹੁਤ ਦੁਖੀ ਹਾਂ ਤੇ ਬਹੁਤ ਪਰੇਸ਼ਾਨ ਵੀ ਹਾਂ।
ਚਲੋ ਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡਾ ਵਲੋਗ ਤੁਹਾਨੂੰ ਚੰਗਾ ਲੱਗਦਾ ਹੋਵੇ ਤਾਂ ਜਰੂਰ ਸਾਨੂੰ ਸਾਡੇ ਪੇਜ ਤੇ ਫੋਲੋ ਕਰ ਲਿਆ ਜੇ, ਤੇ ਜੇ ਸਾਨੂੰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਹੋਰ ਸ਼ੇਅਰ ਵੀ ਕਰੋ ਜਲਦੀ ਤੋਂ ਜਲਦੀ ਸਾਰੇ ਲੋਕਾਂ ਤੱਕ।
ਹਾਂਜੀ।
ਤੇ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।